ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ? I hope ਸਾਰੇ ਚੰਗੇ ਹੋਣਗੇ। ਇਹ ਵੀਡੀਓ ਤਿੰਨ ਮਈ ਦੀ ਹੈ ਤੇ ਇਨ ਦਿਨ ਥੋੜਾ ਬਿਜੀ ਬਹੁਤ ਜ਼ਿਆਦਾ ਚੱਲ ਰਹੀ ਹਾਂ, ਜਿਸ ਕਰਕੇ ਟਾਈਮ ਬਿਲਕੁਲ ਵੀ ਨਹੀਂ ਲੱਗ ਰਿਹਾ ਆਪਣੇ ਬਲੌਗ ਸ਼ੇਅਰ ਕਰਨ ਦਾ, ਨਾ ਹੀ ਸ਼ੂਟ ਹੋ ਰਿਹਾ ਇੰਨਾ। ਥੋੜਾ ਮੋਟਾ ਜਿਹੜਾ ਮੈਂ ਸ਼ੂਟ ਕੀਤਾ ਸੀ, ਉਹੀ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ। ਤੇ ਇਹ ਟਾਈਮ ਸ਼ਾਮ ਦਾ ਸੀ, ਸ਼ਾਮ ਨੂੰ ਬੱਦਲਵਾਈ ਹੋ ਗਈ ਤੇ ਹਵਾ ਵੀ ਚੱਲ ਰਹੀ ਸੀ। ਤੇ ਜੋਬਨ ਚੱਲਿਆ ਇਸ ਟਾਈਮ ਆਪਣੇ ਦਾਦੂ ਨਾਲ, ਉਹਦੀ ਸਾਈਕਲ 'ਚ ਕੋਈ ਦਿੱਕਤ ਆ ਰਹੀ ਸੀ ਤੇ ਉਹਨੇ ਜਾਣਾ ਸੀ ਆਪਣੇ ਦਾਦੂ ਨਾਲ ਮਿਸਤਰੀ ਕੋਲ ਸਾਈਕਲ ਨੂੰ ਠੀਕ ਕਰਵਾਉਣ। ਤੇ ਮੌਸਮ ਦਾ ਤਾਂ ਪਤਾ ਨਹੀਂ ਕੀ ਹੈ, ਦੂਸਰੇ ਦਿਨ ਹੋ ਅੰਧੀ ਤੂਫਾਨ ਦਾ ਰੁਖ ਕਰ ਲੈਂਦਾ ਹੈ, ਨਾਲੇ ਬੱਦਲ ਹੋ ਜਾਂਦਾ ਹੈ, ਕੰਮ ਦੂਣਾ ਫੈਲ ਜਾਂਦਾ ਹੈ। ਵੈਸੇ ਇਹੀ ਅਰਦਾਸ ਹੈ ਕਿ ਹੁਣ ਤੂਫਾਨ ਨਾ ਆਵੇ। ਤੇ ਆਪਾਂ ਅੰਦਰ ਚੱਲੇ, ਆਪਣੇ ਕੰਮ ਦੇਖਦੇ ਹਾਂ, ਸ਼ਾਮ ਦੇ ਕੰਮ ਜਿਹੜੇ ਕਰਨੇ ਆ ਆਪਾਂ ਨੇ। ਤੇ ਜੋਬਨ ਆਪਣੇ ਦਾਦੂ ਨਾਲ ਚੱਲਿਆ। ਤੇ ਅੱਜ ਜੋ ਇੱਕ ਜੋਬਨ ਲਈ ਬਹੁਤ ਖਾਸ ਦਿਨ ਵੀ ਹੈ, ਕਿਉਂਕਿ ਅੱਜ ਜੋਬਨ ਦੇ ਦਾਦੂ ਦਾ ਬਰਥਡੇ ਹੈ ਤੇ ਦਾਦੂ ਦਾ ਬਰਥਡੇ ਸੈਲੀਬ੍ਰੇਟ ਕਰੇਗਾ ਜੋਬਨ ਸ਼ਾਮ ਨੂੰ ਤੇ ਦਾਦੂ ਕੋਲ ਲੈਣੀ ਆ ਉਹਨੇ ਪਾਰਟੀ। ਤੇ ਜੋਬਨ ਤੇ ਜੋਬਨ ਦਾ ਫਰੈਂਡ ਨਾਲ ਪ੍ਰਭਜੋਤ ਦੋਵੇਂ ਚੱਲੇ ਨੇ ਮਿਸਤਰੀ ਕੋਲ। ਚਲੋ ਜੀ, ਆਪਾਂ ਸ਼ਾਮ ਦੇ ਕੰਮਾਂ ਨੂੰ ਕਰਦੇ ਹਾਂ ਕੰਪਲੀਟ ਤੇ ਫਿਰ ਅੱਗੇ ਦੀ ਵੀਡੀਓ ਸ਼ੇਅਰ ਕਰਦੇ ਹਾਂ ਤੁਹਾਡੇ ਨਾਲ। ਜੋਬਨ ਚੱਲਿਆ ਸੀ ਇੰਨਾ ਸਾਈਕਲ ਹੀ ਠੀਕ ਕਰਾਉਣ ਤੇ ਡੈਡੀ ਜੀ ਲੈ ਕੇ ਆਏ ਸੀ ਅੱਜ ਦੁਪਹਿਰ ਨੂੰ ਤਰਬੂਜ। ਤੇ ਤਰਬੂਜ ਆਪਾਂ ਨੇ ਬਣਾਉਣਾ ਜੂਸ, ਜਿਨ੍ਹਾਂ ਨੇ ਜੂਸ ਪੀਣਾ ਉਹਨਾਂ ਲਈ ਜੂਸ ਬਣੂਗਾ ਤੇ ਕੁਝ ਜੂਸ ਨਹੀਂ ਪੀਂਦੇ ਜਿਵੇਂ ਜੋਬਨ ਤੇ ਬਾਨੀ, ਉਹਨਾਂ ਨੂੰ ਵੀ ਪੀਸ ਕੱਟ ਕੇ ਦੇ ਦਿੱਤੇ ਸੀ। ਤੇ ਮੈਨੂੰ ਵੀ ਜੂਸ ਪਸੰਦ ਹੈ ਤੇ ਜੂਸ ਬਹੁਤ ਜ਼ਿਆਦਾ ਟੇਸਟੀ ਲੱਗਦਾ ਹੈ। ਤਰਬੂਜ ਖਾਣਾ ਥੋੜ੍ਹਾ ਮੈਨੂੰ ਔਖਾ ਲੱਗਦਾ ਕਿ ਇਹਦੇ 'ਚ ਬੀਜ ਬਹੁਤ ਜ਼ਿਆਦਾ ਹੁੰਦੇ ਨੇ। ਤੇ ਜੂਸ ਬਹੁਤ ਵਧੀਆ ਬਣਿਆ ਤੇ ਸਭ ਨੇ ਪੀਆ। ਤੇ ਇਹ ਸ਼ਾਮ ਦੀ ਵੀਡੀਓ ਸੀ। ਸ਼ਾਮ ਨੂੰ ਡੈਡੀ ਦਾ ਬਰਥਡੇ ਮੈਂ ਤੁਹਾਡੇ ਨਾਲ ਗੱਲ ਕੀਤੀ ਸੀ ਪਹਿਲਾਂ ਤੇ ਬਰਥਡੇ ਸੈਲੀਬ੍ਰੇਟ ਕੀਤਾ ਆਪਾਂ ਨੇ ਸਾਰਿਆਂ ਨੇ। ਤੇ ਸ ਉਹਦੇ 'ਚ ਆਈ ਅੱਜ ਘਰ ਰਸਮਲਾਈ। ਰਸਮਲਾਈ ਸਾਡੀ ਸਾਰਿਆਂ ਦੀ ਫੇਵਰਟ ਹੈ ਤੇ ਡੈਡੀ ਨੇ ਅੱਜ ਆਪਣੇ ਬਰਥਡੇ 'ਤੇ ਸਾਰਿਆਂ ਨੂੰ ਰਸਮਲਾਈ ਦੀ ਪਾਰਟੀ ਦਿੱਤੀ। ਤੇ ਇਹ ਜੋਬਨ ਨੂੰ ਸਵੇਰੇ ਪੁੱਛਿਆ ਗਿਆ ਸੀ ਕਿ ਤੂੰ ਖਾਣਾ ਕੀ ਆ, ਫਾਸਟ ਫੂਡ ਖਾਣਾ ਹੈ ਕਿ ਜਾਂ ਮਿੱਠਾ ਖਾਣਾ ਹੈ? ਜੋਬਨ ਨੇ ਮਨਾ ਕਰ ਦਿੱਤਾ ਸੀ ਕਿ ਜੋਬਨ ਦੀ ਥੋੜ੍ਹੀ ਤਬੀਅਤ ਇਨ ਦਿਨੇ ਥੋੜ੍ਹੀ ਖਰਾਬ ਚੱਲ ਰਹੀ ਹੈ ਤੇ ਫੀਵਰ ਵੀ ਆ ਰਿਹਾ, ਗਲਾ ਵੀ ਖਰਾਬ ਹੈ। ਇਸ ਕਰਕੇ ਆਪਾਂ ਨੇ ਕਹਿ ਦਿੱਤਾ ਕਿ ਫਾਸਟ ਫੂਡ ਕੁਛ ਨਹੀਂ ਆਉਣਾ ਚਾਹੀਦਾ ਘਰ, ਸਿਰਫ ਇੱਕ ਮਿੱਠੀ ਚੀਜ਼ ਕੋਈ ਵੀ ਮੰਗਾ ਲਓ, ਭਾਵੇਂ ਬਰਫੀ ਹੋਵੇ ਭਾਵੇਂ ਕੋਈ ਹੋਰ ਚੀਜ਼। ਤੇ ਜੋਬਨ ਨੇ ਫਰਮਾਇਸ਼ ਕੀਤੀ ਰਸਮਲਾਈ ਦੀ ਤੇ ਡੈਡੀ ਜੀ ਨੇ ਜੋਬਨ ਦੀ ਫਰਮਾਇਸ਼ ਪੂਰੀ ਕੀਤੀ ਤੇ ਆਪਾਂ ਨੇ ਸਾਰਿਆਂ ਨੇ ਡਿਨਰ ਤੋਂ ਬਾਅਦ ਰਸਮਲਾਈ ਖਾਈ ਤੇ thank you ਬੋਲਿਆ ਡੈਡੀ ਜੀ ਨੂੰ, ਉਹਨਾਂ ਦੀ ਬਰਥਡੇ ਦੀ ਮੁਬਾਰਕਾਂ ਦਈਆਂ। ਤੇ ਤੁਹਾਨੂੰ ਕਿਵੇਂ ਦਾ ਲੱਗਿਆ ਸਾਡਾ ਇਹ ਛੋਟਾ ਜਿਹਾ ਬਲੌਗ ਜ਼ਰੂਰ ਦੱਸਣਾ ਤੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲਣਾ। ਮਿਲਾਂਗੇ ਨੈਕਸਟ ਬਲੌਗ ਦੇ ਵਿੱਚ।